South Korea.
South Korea ਚ ਹੋਈ ਸੀ?
ਸਾਊਥ ਕੋਰੀਆ 'ਚ ਹੋਈ ਸੀ ਏਸ਼ੀਅਨ
ਏਸ਼ੀਅਨ ਚੈਂਪੀਅਨਸ਼ਿਪ।
ਕੋਈ
ਮੈਂ ਕਿਹਾ ਹੁਣ ਤੁਸੀਂ ਉਹ ਲੈ ਆਓ ਆਪਣਾ ਕਿੱਥੇ।
ਹਾਂ ਜੀ, ਹਾਂ।
ਇੱਥੇ ਕਰ ਦੇਣਾ ਅੱਜ ਸਾਰਾ ਇਕੱਠੇ।
ਮੈਂ ਸਹੀ ਇੱਥੇ ਆਪਾਂ ਕਰ ਦੇਣਾ।
ਇੱਥੇ ਹੋ ਜਾਣਾ ਕਿਉਂਕਿ
ਹਾਂਜੀ ਬੇਟਾ, ਕੀ ਨਾਮ ਹੈ?
ਵੀਰੋਨਿਕਾ ਬਸਰਾ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਬਰਾਊਨ ਮੈਡਲ ਜਿੱਤ ਕੇ ਲਿਆਂਦਾ ਹੈਗਾ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਮੇਰਾ ਮੈਡਲ ਆਇਆ, ਇੰਡੀਆ ਨੂੰ ਮੈਂ ਰਿਪਰੈਜ਼ੈਂਟ ਕੀਤਾ।
ਕਿਹੜੀ ਗੇਮ ਸੀ?
ਇਹ ਕੁਰਾਸ਼।
ਕਿਹੜੀ ਜਗ੍ਹਾ ਖੇਡੀ ਗਈ ਸੀ?
ਇਹ ਸਾਊਥ ਕੋਰੀਆ ਸਿਓਲ ਵਿੱਚ ਹੋਈ ਸੀ ਕੁਰਾਸ਼ ਏਸ਼ੀਅਨ ਚੈਂਪੀਅਨਸ਼ਿਪ, 30 ਜੁਲਾਈ ਤੋਂ ਲੈ ਕੇ 5 ਅਗਸਤ ਤੱਕ।
ਕਿੰਨੀਆਂ ਟੀਮਾਂ ਸੀ ਉਹਦੇ ਵਿੱਚ?
ਟੀਮਾਂ ਉੱਥੇ ਟੋਟਲ 20 ਕੰਟਰੀਜ਼ ਆਈਆਂ ਸੀ ਅਲੱਗ-ਅਲੱਗ।
ਤੇ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਇਸ ਦਾ ਮੇਰਾ ਇਹੀ ਮੈਸੇਜ ਆ ਬੱਚਿਆਂ ਨੂੰ ਕਿ ਸਪੋਰਟਸ ਕਰਨੀ ਚਾਹੀਦੀ ਆ, ਨਸ਼ਿਆਂ ਨੂੰ ਤਿਆਗ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਨਕੋਦਰ ਦਾ ਨਹੀਂ ਪੂਰੇ ਪੰਜਾਬ ਦਾ ਨਾਮ ਰੋਸ਼ਨ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਜਿਹੜੀ ਇਹ ਬੱਚੀ ਵੀਰੋਨਿਕਾ ਹੈ, ਇਹ ਏਸ਼ੀਅਨ ਗੇਮਸ ਦੇ ਵਿੱਚੋਂ ਜਿਹੜੀ ਹੈ ਬ੍ਰੌਂਜ਼ ਮੈਡਲ ਜਿੱਤ ਕੇ ਲੈ ਕੇ ਆਈ ਹੈ। ਬੜੇ ਮਾਣ ਵਾਲੀ ਗੱਲ ਹੈ ਕਿਉਂਕਿ ਨਕੋਦਰ ਸਾਡਾ ਇੱਕ ਛੋਟਾ ਜਿਹਾ ਕਸਬਾ ਹੈ। ਇੱਕ ਛੋਟੇ ਜਿਹੇ ਕਸਬੇ ਦੇ ਵਿੱਚੋਂ ਉੱਠ ਕੇ ਐਡੀ ਦੂਰੋਂ ਬ੍ਰੌਂਜ਼ ਮੈਡਲ ਜਿੱਤ ਕੇ ਲੈ ਕੇ ਆਉਣਾ, ਜਿੱਥੇ ਸਾਡੇ ਲਈ ਮਾਣ ਵਾਲੀ ਗੱਲ ਹੈ, ਉੱਥੇ ਮੈਂ ਸੋਚਦਾ ਕਿ ਸਾਰੇ ਮੁਲਕ ਵਾਸਤੇ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ ਇਹ ਬੱਚੀ ਆਪਣੇ ਮੁਲਕ ਨੂੰ ਦੇਖ ਕੇ ਖੇਡੀ ਕਿ ਮੈਂ ਆਪਣੇ ਮੁਲਕ ਵਾਸਤੇ ਮੈਡਲ ਜਿੱਤ ਕੇ ਲੈ ਕੇ ਜਾਣਾ ਹੈ, ਮੈਂ ਇੰਡੀਆ ਵਾਸਤੇ ਮੈਡਲ ਜਿੱਤ ਕੇ ਲੈ ਕੇ ਜਾਣਾ ਹੈ। ਇਸ ਕਰਕੇ ਬਹੁਤ ਮਾਣ ਵਾਲੀ ਗੱਲ ਹੈ ਔਰ ਮਨ ਨੂੰ ਬੜੀ ਖੁਸ਼ੀ ਹੈ ਕਿ ਸਾਡੀ ਜਿਹੜੀ ਬੱਚੀ ਹੈ ਬ੍ਰੌਂਜ਼ ਮੈਡਲ ਜਿੱਤ ਕੇ ਲੈ ਕੇ ਆਈ ਹੈ। ਔਰ ਮੈਂ ਇਸ ਦੇ ਬਾਰੇ ਇੱਕ ਤੁਹਾਨੂੰ ਹੋਰ ਗੱਲ ਜ਼ਰੂਰ ਕਹਾਂਗਾ ਕਿ ਮੈਂ ਆਪਣੀ ਨਗਰ ਕੌਂਸਲ ਵੱਲੋਂ ਇੱਕ ਚਿੱਠੀ ਜਿਹੜੀ ਹੈਗੀ ਆ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਲਿਖ ਰਹੇ ਹਾਂ ਕਿ ਬੱਚੀ ਦਾ ਹੌਸਲਾ ਅਫਜ਼ਾਈ ਕਰਨ ਲਈ ਬੱਚੀ ਨੂੰ ਜੋ ਹੈ ਸਟੇਟ ਲੈਵਲ ਤੇ ਜ਼ਰੂਰ ਸਨਮਾਨਿਤ ਕੀਤਾ ਜਾਵੇ, ਤਾਂ ਜੋ ਬੱਚੀ ਦਾ ਹੌਸਲਾ ਅਫਜ਼ਾਈ ਹੋ ਸਕੇ। ਔਰ ਇੱਕ ਚਿੱਠੀ ਮੈਂ ਡੀਸੀ ਜਲੰਧਰ ਜਿਹੜੇ ਹੈਗੇ ਸਾਡੇ ਮਾਨਯੋਗ, ਉਹਨਾਂ ਨੂੰ ਲਿਖ ਰਹੇ ਹਾਂ ਕਿ ਡੀਸੀ ਸਾਹਿਬ ਜਿਹੜੇ ਹੈਗੇ ਆ, ਉਹ ਡਿਸਟ੍ਰਿਕਟ ਲੈਵਲ ਤੇ ਜੋ ਹੈ ਬੱਚੀ ਨੂੰ ਬੁਲਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ, ਇਹਨਾਂ ਦਾ ਮਾਣ ਇਹਨਾਂ ਦਾ ਵਧਾਉਣ, ਤਾਂ ਜੋ ਬੱਚੀ ਅੱਗੇ ਵਾਸਤੇ ਵੀ ਹੋਰ ਜ਼ਿਆਦਾ ਮਿਹਨਤ ਕਰਕੇ ਗੋਲਡ ਮੈਡਲ ਜਿਹੜਾ ਹੈਗਾ ਆ, ਉਹ ਆਪਣੇ ਮੁਲਕ, ਆਪਣੇ ਵਤਨ ਵਾਸਤੇ ਜਿੱਤ ਕੇ ਲੈ ਕੇ ਆਵੇ।
15 ਅਗਸਤ ਆ ਰਹੀ ਆ ਬੱਚੀ ਨੂੰ ਸਨਮਾਨਿਤ ਕੀਤਾ ਜਾਊ?
ਜੀ। ਬਿਲਕੁਲ ਜੀ, ਬਿਲਕੁਲ। ਆਪਣੇ ਵੱਲੋਂ ਤਾਂ ਅਸੀਂ ਇਸ ਵਾਰੀ ਬਹੁਤ ਵਧੀਆ ਤਰੀਕੇ ਨਾਲ ਬੱਚੀ ਨੂੰ ਸਨਮਾਨਿਤ ਕਰਾਂਗੇ, ਬਹੁਤ ਅੱਛੇ ਤਰੀਕੇ ਨਾਲ ਸਨਮਾਨਿਤ ਕਰਾਂਗੇ ਔਰ ਇਹਦੇ ਵਾਸਤੇ ਕੋਸ਼ਿਸ਼ ਕਰਾਂਗੇ ਕਿ ਇੱਕ ਛੋਟੀ ਜਿਹੀ ਟਰੀਟ ਵੀ ਰੱਖੀ ਜਾਵੇ, ਜਿਸ ਦੇ ਵਿੱਚ ਸਾਡੇ ਸਾਰੇ ਮੁਲਾਜ਼ਮ ਔਰ ਸਾਡੇ ਸਾਰੇ ਕੌਂਸਲਰ ਸਾਥੀ ਜਿਹੜੇ ਉਹ ਉੱਥੇ ਮੌਜੂਦ ਰਹਿਣ ਔਰ ਬੱਚੀ ਨੂੰ ਬੜੀ ਵਧੀਆ ਤਰੀਕੇ ਨਾਲ ਸਨਮਾਨਿਤ ਕਰਾਂਗੇ ਜੀ।
ਹਾਂਜੀ ਸਰ, ਕੀ ਨਾਮ ਜੀ?
ਰਵੀ ਬਸਰਾ ਜੀ।
ਕੀ ਕਹਿਣਾ ਚਾਹੋਗੇ, ਅੱਜ ਬੇਟੀ ਨੇ ਨਾਮ ਰੋਸ਼ਨ ਕੀਤਾ ਪੰਜਾਬ ਦਾ ਨਹੀਂ ਨਕੋਦਰ ਦਾ ਵੀ ਵਿੱਚ ਹੀ ਕਹਿ ਸਕਦੇ ਹਾਂ ਆਪਾਂ?
ਹਾਂਜੀ, ਬਿਲਕੁਲ ਜੀ, ਇਹ ਪ੍ਰਾਊਡ ਮੂਮੈਂਟ ਆ ਸਾਡੇ ਸ਼ਹਿਰ ਵਾਸਤੇ, ਪੰਜਾਬ ਵਾਸਤੇ, ਸਾਡੇ ਦੇਸ਼ ਵਾਸਤੇ।
ਜੋ ਮੇਰੀ ਬੇਟੀ ਨੇ ਮੁਕਾਮ ਹਾਸਲ ਕੀਤਾ, ਉਹਦੇ ਵਾਸਤੇ ਅਸੀਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ।
ਕਿਹੜੀ ਗੇਮ ਦੇ ਵਿੱਚ ਮੁਕਾਮ ਹਾਸਲ ਕੀਤਾ?
ਕੁਰਾਸ਼ ਗੇਮ ਹੈ ਇਹ, ਲਗਭਗ ਜੂਡੋ ਤੇ ਲਗਭਗ ਸੇਮ ਹੀ ਹੁੰਦੀ ਹੈ, ਜੂਡੋ ਦੇ ਬਰਾਬਰ ਹੀ।
ਕਿਹੜਾ ਮੈਡਲ ਜਿੱਤਿਆ?
ਬ੍ਰੌਂਜ ਮੈਡਲ ਜਿੱਤਿਆ ਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਪੇਰੈਂਟਸ ਨੂੰ, ਬਾਕੀ ਬੱਚਿਆਂ ਨੂੰ ਵੀ ਕਿ ਸਾਨੂੰ ਵੱਧ ਤੋਂ ਵੱਧ ਸਪੋਰਟਸ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ। ਜੇ ਸਪੋਰਟਸ ਤੋਂ ਇਲਾਵਾ ਹੋਰ ਵੀ ਜੇ ਬੱਚੇ ਦਾ ਇੰਟਰਸਟ ਹੈ, ਉਧਰ ਧਿਆਨ ਦੇਣਾ ਚਾਹੀਦਾ ਹੈ ਐਜੂਕੇਸ਼ਨ ਤੋਂ ਇਲਾਵਾ।
ਹਾਂਜੀ ਭੈਣ ਜੀ, ਕੀ ਨਾਮ ਜੀ?
ਗੀਤਾ ਬਸਰਾ ਜੀ, ਕਾਉਂਸਲਰ ਗੀਤਾ ਬਸਰਾ।
ਕੀ ਕਹਿਣਾ ਚਾਹੋਗੇ ਅੱਜ?
ਬਸ ਖੁਸ਼ੀ ਹੈ ਬਹੁਤ ਜ਼ਿਆਦਾ। ਹਾਂਜੀ, ਪ੍ਰਾਊਡ ਆ ਬੱਚੇ ਤੇ। ਬੇਟੀ ਨੇ ਇੱਕ ਨਾਮ ਬਣਾ ਦਿੱਤਾ ਨਕੋਦਰ ਸ਼ਹਿਰ 'ਚ ਵੀ, ਇੰਡੀਆ, ਪੂਰੇ ਇੰਡੀਆ ਵਿੱਚ ਹੀ, ਹਾਂਜੀ।
ਮੁਬਾਰਕਾਂ ਆ ਰਹੀਆਂ ਜਗ੍ਹਾ ਜਗ੍ਹਾ ਤੋਂ।
ਬਹੁਤ ਜੀ, ਬਹੁਤ ਜੀ, ਹਾਂਜੀ।
ਹੋਰ ਬੱਚਿਆਂ
ਮੀਡੀਆ ਦੇ ਮਾਧਿਅਮ ਤਾਂ ਬਹੁਤ ਜ਼ਿਆਦਾ ਹੀ ਆ ਰਹੀਆਂ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹੋਰ ਬੱਚਿਆਂ ਨੂੰ ਬਸ ਠੀਕ ਹੈ, ਇਹਦੇ ਨਾਲ ਜਿੱਦਾਂ ਇਹ ਜੇ ਇਹ ਕਰ ਸਕਦੀ ਹੈ ਤਾਂ ਹੋਰ ਬੱਚੇ ਵੀ ਕਰ ਸਕਦੇ ਆ। ਹਰ ਬੱਚੇ ਨੂੰ ਮਤਲਬ ਮੌਕਾ ਦੇਣਾ ਚਾਹੀਦਾ ਆ।
ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਬੱਚਿਆਂ ਦੇ ਵੱਲ।
ਜੀ ਸਰ, ਦੇਣਾ ਚਾਹੀਦਾ ਆ, ਕਿਉਂਕਿ ਬੱਚਿਆਂ ਨੂੰ ਜੇ ਸਰਕਾਰਾਂ ਇਹ ਦੇਣਗੀਆਂ ਤਾਂ ਫਿਰ ਸਕੂਲਾਂ ਵਿੱਚ ਫੈਸਿਲਿਟੀਆਂ ਆਊਗੀਆਂ, ਤਾਂ ਫਿਰ ਬੱਚੇ ਆਟੋਮੈਟਿਕ ਆਪ ਹੀ ਕਰਨਗੇ।
ਕਿਉਂਕਿ ਕਈ ਬੱਚੇ ਹੈਗੇ ਆ ਜਿਹੜੇ ਖਰਚਾ ਨਹੀਂ ਕਰ ਸਕਦੇ ਹੈਗੇ, ਪਰ ਗੇਮਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਕਿਸ ਤਰ੍ਹਾਂ ਦੇਖਦੇ ਆ?
ਜੀ ਸਰ, ਜੀ। ਸਰ, ਉਹਨਾਂ ਵਾਲੇ ਤਾਂ ਸੋਚਦੇ, ਇਹ ਵੀ ਸੋਚਦੀ ਸੀ ਕਿ ਮੰਮਾ, ਕਾਫੀ ਸਾਰੇ ਬੱਚੇ ਮੇਰੇ ਤੋਂ ਵੀ ਵਧੀਆ ਵਧੀਆ ਸੀਗੇ ਜਿਹੜੇ ਕਿ ਸਿਰਫ ਖਰਚਾ ਕਰਕੇ ਰੁਕੇ ਆ। ਤੇ ਪਰ ਇਹ ਚਾਹੀਦਾ ਸਰਕਾਰਾਂ ਨੂੰ ਸਾਡੀਆਂ ਨੂੰ ਦੇਖਣਾ ਚਾਹੀਦਾ, ਟੈਲੈਂਟ ਹੈ ਕਿਸੇ ਬੱਚੇ ਵਿੱਚ ਤਾਂ ਉਹਦੀ ਹੈਲਪ ਕਰਨੀ ਚਾਹੀਦੀ ਹੈ।
ਹੋਰ ਧੀਆਂ ਨੂੰ ਕੀ ਮੈਸੇਜ ਹੈ?
ਧੀਆਂ ਤਾਂ ਉੱਦਾਂ ਹੀ ਪਿਆਰੀਆਂ, ਬਸ ਧੀਆਂ।
ਤੇ ਏਮ ਕੀ ਹੈ ਬੇਟੀ ਦਾ?
ਬੇਟੀ ਦਾ ਏਮ ਤਾਂ ਸ਼ੁਰੂ ਤੋਂ ਓਲੰਪਿਕ ਹੈ। ਜਦੋਂ ਇਹਨੂੰ ਪੰਜਾਬ ਦੀ ਜਰਸੀ ਮਿਲੀ ਸੀ ਤਾਂ ਮੈਂ ਬੜਾ ਖੁਸ਼ ਹੁੰਦੀ ਸੀ ਇਹਨੂੰ। ਇਹ ਕਹਿੰਦੀ ਸੀ, "ਮੰਮਾ, ਇਹਨੂੰ ਥੋੜਾ ਘੱਟ ਦੇਖੋ, ਜਦੋਂ ਪਿੱਛੇ ਇੰਡੀਆ ਲਿਖਿਆ ਹੋਊਗਾ ਨਾ, ਉਦੋਂ ਦੇਖਿਓ।" ਔਰ ਇਹ ਸੁਪਨਾ ਵੀ ਇਹਨੇ ਮੇਰਾ ਪੂਰਾ ਕਰ ਦਿੱਤਾ। ਇੰਡੀਆ ਦੀ ਜਰਸੀ ਪਾ ਕੇ ਇਹਨੇ ਪਹਿਲੀ ਫੋਟੋ ਮੈਨੂੰ ਭੇਜੀ ਜਦੋਂ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ ਕਿ ਇਹਦੇ ਪਿੱਛੇ, ਜੈਕਟ ਦੇ ਪਿੱਛੇ ਇੰਡੀਆ ਲਿਖਿਆ ਹੋਇਆ, ਟੀ-ਸ਼ਰਟ ਦੇ ਪਿੱਛੇ ਵੀ।
ਕਿੰਨੇ ਮੈਡਲ ਜਿੱਤੇ ਆ ਜੀ?
ਮੈਡਲ ਇਹਦੇ ਹੋ ਗਏ ਆ ਮੇਰੇ ਖਿਆਲ, ਕਦੀ ਕਾਊਂਟ ਨਹੀਂ ਕੀਤੇ, ਤੁਹਾਡੇ ਸਾਹਮਣੇ ਸ਼ਾਇਦ 20-25 ਹੈਗੇ ਆ।
20
ਹਾਂਜੀ।
ਨੈਸ਼ਨਲ ਲੈਵਲ ਪਰ, ਸਟੇਟ ਲੈਵਲ ਪਰ।